ਲਓ ਜੀ, ਸਵੇਰ ਦਾ ਵਕਤ ਹੈ ਜੀ, ਮੀਂਹ ਪਈ ਜਾਂਦਾ ਬਹੁਤ, ਮੀਂਹ ਪੈ ਰਿਹਾ ਹੈਗਾ ਬਹੁਤ ਜ਼ਿਆਦਾ। ਅਰਮਾਨ ਜਾ ਰਿਹਾ ਡੈਰੀ ਤੇ ਮੀਂਹ ਪੈਂਦੇ ਦੇ ਵਿੱਚ। ਦੇਖੋ ਜੀ, ਹੌਲੀ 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 ਆ ਡੁੱਲ ਗਿਆ ਸੀ ਕੱਲ੍ਹ ਵੀ। ਭੀੜ ਜੀ ਆਪਾਂ ਬਾਹਰ, ਮੈਂ ਕਰਦੀ ਹਾਂ ਪਾਠ। ਠੀਕ ਹੈ ਜੀ, ਮੀਂਹ ਆਊਗਾ ਸਟਾਰਟ, ਠੰਡ ਹੋ ਜੂਗੀ। ਮੌਸਮ ਕੀ ਇਸ ਤਰ੍ਹਾਂ ਦਾ ਮੌਸਮ ਹੈ। ਹੁਣ ਆਪਾਂ ਕਰਦੇ ਹਾਂ ਪਾਠ ਜੀ। ਅਰਮਾਨ ਚਲਾ ਗਿਆ ਤੇ ਮੈਂ ਧਾਰ ਧੂਰ ਕੱਢ ਲਈ, ਗੋਹਾ ਵੀ ਸਿੱਟਤਾ, ਇਧਰ ਆਪਣਾ ਕੰਪਲੀਟ ਹੈ। ਠੀਕ ਹੈ ਜੀ, ਫਿਰ ਮਿਲਦੇ ਹਾਂ। ਲਓ ਜੀ, ਅਰਮਾਨ ਤਾਂ ਦੇਖੀ ਜਾਂਦਾ ਟੀਵੀ, ਨਾਟਕ ਦੇਖੀ ਜਾਂਦਾ ਹੋਊ ਤਾਂ। ਬਾਹਰ ਹੋਇਆ ਪਿਆ ਠੰਡਾ ਮੌਸਮ ਹੈ, ਰੋਟੀ ਪਾਣੀ ਖਾ ਕੇ ਅੰਦਰ ਬਹਿ ਗਿਆ ਸੀਗਾ। ਇਹ ਦੇਖ ਰਿਹਾ ਆਪਣਾ ਟੀਵੀ। ਭਾਂਡੇ ਵਗੈਰਾ ਜੀ ਆਪਾਂ ਮਾਂਜ ਦਿੱਤੇ। ਮੌਸਮ ਹੋਇਆ ਪਿਆ ਸਵੇਰੇ ਦਾ ਅੱਜ ਠੰਡਾ ਹੀ, ਜਦੋਂ ਦਾ ਅਰਮਾਨ ਦੁੱਧ ਪਾਉਣ ਗਿਆ ਵਧੀਆ ਮੌਸਮ ਹੈ ਠੰਡਾ। ਮੱਝਾਂ ਨੂੰ ਆਪਾਂ ਪਾਣੀ ਵੀ ਪਿਆ ਤਾਂ ਹੁਣ ਨਵਾਈਆਂ ਨਹੀਂ, ਠੰਡ ਸੀਗੀ ਪਹਿਲਾਂ ਨਹੀਂ ਨਵਾਈਆਂ, ਇਹਦੇ ਸਵੇਰੇ ਨਵਾ ਦਿੰਦੇ ਹੁੰਦੇ ਹਾਂ। ਅੱਜ ਆਪਾਂ ਹੁਣ ਹੀ ਨਵਾ ਕੇ ਪਾਣੀ ਪੂਣੀ ਪਿਆ ਕੇ ਅੰਦਰ ਵੀ ਆਪਾਂ ਨਹੀਂ ਬੰਨੀਆਂ, ਠੰਡ ਹੀ ਹੈਗੀ, ਮੈਂ ਖੜੀਆਂ ਰਹਿਣ ਦੇ, ਚੱਲ ਕੁਛ ਨਹੀਂ ਹੁੰਦਾ। ਇਹਨੂੰ ਤਾਂ ਐਂ ਆ ਕਿ ਮੈਨੂੰ ਬਾਹਰ ਛੱਡਣ, ਬਾਹਰ ਕੱਖ ਖਾਣ ਨੂੰ ਫਿਰਦੀ ਹੈ ਤਾਂ ਭਾਗੋ ਤਾਂ। ਕੋਕੋ ਵੀ ਆਪਣਾ ਬੈਠਾ ਹੈ ਤੇ ਆਪਾਂ ਧੋਈ ਜਾਂਦੇ ਹਾਂ ਜੀ ਕੱਪੜੇ। ਕਿਤੇ ਵਗ ਜਾਂਦੇ ਹਾਂ ਤਾਂ ਉਹਦੇ ਕੰਮ ਵਧ ਜਾਂਦੇ ਨੇ ਹੈ ਨਾ। ਕੱਲ੍ਹ ਆਪਾਂ ਚਲੇ ਗਏ ਸੀ, ਇਸ ਕਰਕੇ ਆਪਣਾ ਕੱਪੜੇ ਹੋਏ ਪਏ ਸੀ, ਧੋਈ ਜਾਂਦੇ ਹਾਂ। ਬਣੇ ਰਹੋ ਜੀ ਸਾਰੇ ਜਣੇ ਵਲੌਗ ਦੇ ਨਾਲ, ਦੇਖਿਆ ਕਰੋ, ਫੁੱਲ ਵਾਚ ਕਰਿਆ ਕਰੋ। ਠੀਕ ਹੈ ਜੀ। ਦੇਖੋ ਜੀ, ਚਿੜੀਆਂ ਦੀਆਂ ਆਵਾਜ਼ਾਂ ਆ ਰਹੀਆਂ, ਕਿੰਨੀਆਂ ਸੋਹਣੀਆਂ ਆਵਾਜ਼ਾਂ ਚੱਲੀ ਜਾਂਦੀਆਂ। ਲਓ ਜੀ, ਆਪਾਂ ਧਰਤੀ ਜੀ ਹੁਣ ਚਾਹ, ਗੁੜ ਆਪਣੇ ਖਤਮ ਪਏ, ਰੋੜੀਆਂ ਜਿਹੀਆਂ ਪਾਈਆਂ ਛੋਟੀਆਂ ਛੋਟੀਆਂ ਡਲੀਆਂ ਜਿਹੀਆਂ ਉਹ ਪਾਤੀਆਂ ਤੇ ਕੁਛ ਕੱਢ ਲਏ ਮਸ਼ੀਨ ਚੋਂ, ਕੁਛ ਪਾਈ ਪਈ ਹੈ, ਕੁਛ ਦੋ ਕੋ ਪਏ ਬਾਹਲੇ ਖਾਂਦੇ ਹੁੰਦੇ ਆ। ਤੇ ਇੱਧਰੋਂ ਆਪਾਂ ਮਸ਼ੀਨ ਚੋਂ ਕੱਢ ਰਹੇ ਹਾਂ ਕੱਪੜੇ। ਠੀਕ ਹੈ ਜੀ। ਮੌਸਮ ਦੇਖੋ ਕਿੰਨਾ ਸੋਹਣਾ, ਦੇ ਕੱਪੜੇ ਸੁੱਕ ਜਾਣ ਤਾਂ ਵੀ ਚੰਗਾ।
ਸਾਢੇ ਪੰਜ ਹੋ ਚੁੱਕੇ ਆ, ਹੁਣ ਸ਼ਾਮ ਦਾ ਵਕਤ ਹੈ। ਮੰਮੀ ਸੋਈ ਜਾਂਦੀ ਕੱਪੜੇ ਹੀ। ਬਹੁਤ ਚਿਰ ਬਾਅਦ ਮੰਮੀ ਨੇ ਚੱਕਿਆ ਕੱਪੜੇ ਜੀ, ਸਿਉਣੇ ਸਟਾਰਟ ਕਰ ਦਿੱਤੇ ਆ ਮੰਮੀ ਨੇ। ਬੈਕ ਆ ਗਈ ਮੰਮੀ ਬੈਕ। ਜੇਕਰ ਤੁਸੀਂ ਵੀ ਸਮਾਉਣੇ ਤਾਂ ਆਪਣੇ ਨਾਲ ਕਨੈਕਟ ਕਰਿਓ ਜੀ, ਮੰਮੀ ਸਿਉਂ ਦੂ ਤੁਹਾਡੇ।
ਹਾਂਜੀ,
ਬਹੁਤ ਸਾਰਾ ਟੇਲਰ ਹੈ ਜੀ, ਤੁਹਾਨੂੰ ਪਤਾ ਨਹੀਂ ਇਹਦੇ ਬਾਰੇ ਹਲੇ। ਤੇ ਕਨੈਕਟ ਕਰਿਓ ਮੰਮੀ ਨਾਲ ਜੇ ਤੁਸੀਂ ਕੱਪੜੇ ਸਮਾਉਣੇ ਹੋਣ ਤਾਂ ਜੀ। ਤੇ ਹੁਣ ਸ਼ਾਮ ਦਾ ਵਕਤ ਹੈ, ਆਪਾਂ ਜੋਤ ਲਾਉਣ ਜਾਂਦੇ ਹਾਂ ਗੁਰਦੁਆਰਾ ਸਾਹਿਬ। ਤੁਹਾਨੂੰ ਪਤਾ ਹੀ ਹੈ ਆਪਣੇ ਰੂਟੀਨ ਸ਼ਾਮ ਦੇ।
ਅਸੀਂ ਬਠਿੰਡੇ ਵਾਲੇ ਬਹੁਤ ਘੈਂਟ ਟੇਲਰ ਹਾਂ, ਬਹੁਤ ਸੋਹਣੇ ਕੱਪੜੇ
ਉਹ ਬਠਿੰਡੇ ਵਾਲੇ ਟੇਲਰ ਘੈਂਟ ਹੁੰਦੇ ਆ ਮਸਾਲੋ, ਮੈਂ ਤਾਂ ਕਦੇ ਸੁਣਿਆ ਨਹੀਂ, ਮਾਨਸਾ ਦੇ ਹੁੰਦੇ ਟੇਲਰ ਤਾਂ।
ਓਕੇ, ਮਜ਼ਾਕ ਨਾ ਉਡਾਓ।
ਚਲੋ ਜੀ, ਬਾਅਦ ਚ ਮਿਲਦੇ, ਗਾਲਾਂ ਪੈ ਜਾਣਗੀਆਂ ਆਪਣੇ। ਮਿੱਤਰੋ, ਤੇ ਸਵੇਰ ਦਾ ਟਾਈਮ ਹੈ, ਇਹਨਾਂ ਨੂੰ ਆਪਾਂ ਪਾਣੀ ਪਿਆਈ ਜਾਂਦੇ ਆ ਵਿਚਾਰਿਆਂ ਨੂੰ। ਬਾਹਰ ਕੇ ਖੜੇ ਸੀ ਆਪਣੇ। ਆਇਆ ਤੂੰ ਵੀ ਆਇਆ ਓਏ, ਆਇਆ। ਇਹਨਾਂ ਨੂੰ ਪਾਣੀ ਪਿਆਈ ਜਾਂਦੇ ਸੀ ਆਪਾਂ। ਚੱਲ ਮੈਂ ਕਿਹਾ ਕਈ ਵਾਰੀ ਤੇਹ ਤੂੰ ਲੱਗੀ ਹੁੰਦੀ ਇਹਨਾਂ ਨੂੰ। ਆਇਓ ਮਿੱਤਰੋ, ਇਹਨਾਂ ਨੂੰ ਆਪਾਂ ਨਾਲ ਪਾਣੀ ਪਿਆਉਂਦੇ ਆ। ਡਰੀ ਜਾਂਦਾ ਹੈਗਾ, ਉਹਨੇ ਤਾਂ ਪੀ ਲਿਆ। ਯਾ ਪੀ ਲਿਆ ਜੇ ਬ్రో। ਆ ਜਾਓ ਜੀ, ਪਾਣੀ ਪੀ ਲਓ ਮਹਿਮਾਨੋ, ਪਾਣੀ ਪੀ ਲਓ। ਹੁਣ ਸੰਗਾਂ ਲੱਗ ਗਏ ਜੀ, ਪੀ ਲਿਆ, ਰੱਜ ਲਿਆ, ਕਿਉਂਕਿ ਠੰਡ ਜੀ ਹੋ ਰਹੀ ਹੈ। ਮੀਂਹ ਪਿਆ ਸੀ ਰਾਤ, ਕੱਲ ਦੁਪਹਿਰੇ ਵੀ ਮੀਂਹ ਪਈ ਗਿਆ ਸੀ ਸਾਰਾ ਦਿਨ। ਤੇ ਬਹੁਤ ਵਧੀਆ ਲੱਗਦਾ ਇਦਾਂ ਹੀ ਸੇਵਾ ਕਰਕੇ ਜੀ। ਜੇਕਰ ਤੁਹਾਡੇ ਵੀ ਬਾਹਰ ਬੂਰ ਕੇ ਪਸ਼ੂ ਫਿਰਦੇ ਹੁੰਦੇ ਆ ਤਾਂ ਉਹਨਾਂ ਨੂੰ ਜ਼ਰੂਰ ਪਾਣੀ ਪਿਆਇਆ ਕਰੋ। ਤੇ ਆਪਣੇ ਤਾਂ ਆਪਣੇ ਦੀ ਆਪਣੇ ਵਾਂਗੂ ਸੇਵਾ ਸਮਝ ਕੇ ਨਾ ਸੇਵਾ ਕਰਿਆ ਕਰੋ ਜੀ। ਆ ਨੈਟ ਪਵਾਉ ਡੈਡੀ, ਆ ਨੈਟ ਪਵਾ ਦਾਂਗੇ। ਤੇ ਮੰਮੀ ਇੱਧਰ ਲਾਈ ਜਾਂਦੀ ਹੈ ਰੋਟੀ,
ਪਰੌਂਠੇ ਲਾ ਰਹੀ ਤੇਰੇ ਰਮਾਨਾ, ਮੇਰਾ ਹੱਥ ਦੁਖੀ ਜਾਂਦਾ ਬਹੁਤ ਜ਼ਿਆਦਾ ਪੁੱਤ।
ਪਰੌਂਠੇ ਲਾ ਰਹੀ ਹੈ। ਆਏ ਕੋਈ ਮੰਮੀ ਦਾ ਫੰਸੀ ਹੋ ਗਈ।
ਹੁਣ ਸੀ ਨਹੀਂ, ਮੈਨੂੰ ਤਾਂ ਕੋਈ ਚੀਜ਼ ਮੂੰਹ ਲੱਗ ਗਈ ਮੇਰੇ ਉਂਗਲ ਤੇ।
ਇਹ ਕੋਕੋ ਅੰਦਰੇ ਖੜਾ ਹੀ।
ਬਾਬੇ ਦੇ ਨਾ, ਬਾਬੇ ਦਾ
ਕੋਕੋ ਦੇਖੋ ਕਿਵੇਂ ਖੜਾ। ਕੋਕੋ ਈ ਕੋਕੋ
ਉਹਦੇ ਬਾਬੇ ਦਾ ਖੋਇਆ ਨਹੀਂ ਸੀਗਾ, ਉਹ ਮੈਂ ਧੋਈ ਪਾਉਣ ਨੂੰ ਚੱਕ ਰਹੀ ਰਮਾਨ, ਮੈਨੂੰ ਤਾਂ ਲੱਗਦਾ ਉਹ ਚ ਕੋਈ ਗਲ ਗੋਲ ਸੁੱਟਿਆ ਹੋਇਆ ਸੀ ਮੇਰਾ।
ਈ ਕੋਕੋ ਪਿਆ ਤਾਂ ਮੈਂ ਪਾਣੀ ਮੈਂ।
ਓਕੇ ਪੁੱਤ, ਵਧੀਆ ਹੋਇਆ, ਵਧੀਆ ਗੱਲ ਹੈ ਪੁੱਤ, ਸ਼ਾਬਾਸ਼।
Thank you.
ਵਿਚਾਰੇ ਐਂ ਤੁਰੇ ਫਿਰਦੇ ਰਹਿੰਦੇ, ਕੀ ਗੱਲ ਹੈ, ਪਾਣੀ ਦੀ ਘੁੱਟ ਨਾ ਕਿਉਂ। ਕੱਲ ਨੀਰਾ ਵੀ ਪਾਤਾ ਸੀ ਹੱਥ ਨੇ, ਉਹ ਹੋਰ ਸੀਗਾ।
ਹੈਂ, ਚਲੋ ਵਧੀਆ।
ਬੱਚਾ ਹੈ ਨਾ ਪੁੱਤ, ਅੱਛੀ
ਹਾਂ, ਬੱਚੇ ਦੋ ਬੱਚੇ ਆ, ਇੱਕ ਭੂਰਾ ਇੱਕ ਚਿੱਟਾ ਆ।
ਤੇ ਤੇਰਾ ਡੈਡੀ ਕਹਿੰਦਾ ਆ ਦੇਖੀ, ਮੈਨੂੰ ਕਹਿੰਦਾ ਅੱਧਾ ਘੰਟਾ ਲਾਤਾ, ਕਹਿੰਦਾ ਦਸ ਰੋਟੀਆਂ ਦੇ। ਮੈਂ ਮੇਰਾ ਉਂਗਲ ਦੁਖੇ, ਤੜਕੇ ਧਾਰ ਵੀ ਮਸਾਂ ਕੱਢੀ ਹੈ ਮੈਂ।
ਹੂੰ
ਮੇਰੇ ਕੀ ਸਾਰੇ ਹਨਾ ਵੀ
ਹੂੰ
ਆ ਪੱਥਰ ਜੱਟ ਬਣ ਦੂੰਗੀ ਤੇ ਨਾ
ਹਾਂ, ਪੱਥਰ ਜੱਟ ਨਾ ਹੋ ਜੂ, ਠੀਕ ਆ। ਤੇ ਤੁਹਾਡੇ ਕੋਲ ਹੈਗਾ ਗਾ ਹੱਲ ਜੀ, ਆਪਾਂ ਨੂੰ ਦੱਸਿਓ ਜੀ। ਮੰਮੀ ਦੀ ਉਂਗਲ ਤੇ ਐਵੇਂ ਹੀ ਹੋ ਰਿਹਾ,
ਉਹ ਹੋਇਆ ਕਰ ਮਨ ਇਹ ਨਾ ਉੱਥੇ ਨਾ ਆਪਣਾ
ਦੱਸਿਓ ਚੰਗਾ ਆਪਾਂ ਨੂੰ ਜ਼ਰੂਰ।
ਬਾਬੇ ਕੇ ਪੰਗਾ ਨਹੀਂ ਸੀਗੀਆਂ ਫੜੀਆਂ ਜਿਹੀਆਂ, ਮੈਂ ਚੱਕ ਲਈ ਹੁੰਦੇ ਇਹਨਾਂ ਨੇ ਤੂੰ ਹੀ ਪਾਈ ਨਹੀਂ।
ਹੂੰ
ਮੈਂ ਬਾਬੇ ਨੂੰ ਕਿਹਾ, ਬਾਬਾ ਜੀ ਮੈਂ ਆਹ ਤੇਰੀ ਮੰਮੀ ਨੂੰ ਆਖਿਆ ਮੈਂ ਮੈਂ ਲੈ ਜਾਂਦੀ ਸੀ, ਕਹੀਂ ਲੈ ਜਾਓ।
ਹਾਂ ਫੇਰ
ਉਹ ਜਦੋਂ ਮੈਨੂੰ ਤਾਂ ਲੱਗਦਾ ਪਰ ਪਹਿਲਾਂ ਦੋ ਦਿਨ ਹੋ ਗਏ ਸੀ ਉਹਨਾਂ ਪੱਟ ਕੇ ਧਰਿਆਂ ਨੂੰ।
ਹਾਂ,
ਕੋਈ ਚੀਜ਼ ਚੂਜ਼ ਕਈ ਵਾਰੀ ਅੱਜ ਕੱਲ੍ਹ ਹੁਣ ਸੌਣ ਭਾਦੋਂ
ਦੇਖੋ ਇਹ ਧਿਆਨ ਦਿੰਦੇ ਤੁਸੀਂ ਵੀ, ਕਈ ਵਾਰ ਕੋਈ ਚੀਜ਼ ਚੱਕਦੇ ਹੋ ਤਾਂ ਉਹਨੂੰ ਵਧੀਆ ਫਰੋਲ ਕੇ ਚੱਕਿਆ ਕਰੋ, ਹੱਥ ਨਾਲ ਐਂ ਬਿਨਾਂ ਦੇਖੀ ਅਣਦੇਖਿਆ ਵਾਂਗੂ ਚੱਕ ਲਈ।
ਹੱਥ ਨੇ ਚੱਕ ਲਈ, ਮੈਂ ਕਮਲੇ ਵਾਂਗੂ
ਤੁਸੀਂ ਵੀ ਦੇਖ ਕੇ ਚੀਜ਼ ਚੱਕਿਆ ਕਰੋ ਕਈ ਵਾਰ ਕੋਈ ਚੀਜ਼।
ਫੜ ਕੇ ਧਾਰ ਵੀ ਮਸਾਂ ਕੱਢੀ ਅੱਜ ਮੈਂ।
ਹਾਂ, ਹੋਰ ਦੇਖਿਆ ਕਰੋ। ਤੇ ਆਪਾਂ ਪਰੌਂਠੇ ਲਹਾਈ ਨੇ ਖੰਡ ਵਾਲੇ।
ਨਹੀਂ ਫਿਰ। ਲਓ ਜੀ, ਮੀਂਹ ਹੁਣ ਆ ਗਿਆ ਜੀ, ਸਟਾਰਟ ਹੋ ਗਿਆ ਮੀਂਹ। ਮੈਂ ਹੁਣ ਰੋਟੀ ਖਾ ਕੇ ਹਟੀ ਸੀਗੀ, ਅੱਜ ਮੈਂ ਰੋਟੀ ਪਹਿਲਾਂ ਖਾ ਲਈ, ਮੈਨੂੰ ਭੁੱਖ ਲੱਗੀ ਪਈ ਸੀ ਇਸ ਕਰਕੇ। ਤੇ ਆਪਣੇ ਹਜੇ ਭਾਂਡੇ ਪਏ ਐ, ਦੇਖਦੇ ਆਪਾਂ ਮਾਂਜਦੇ ਹਾਂ ਭਾਂਡੇ, ਤਾਂ ਮਾਂਜਣੇ ਪੈਣਗੇ ਪਹਿਲਾਂ। ਜੇ ਜ਼ਿਆਦਾ ਜ਼ਿਆਦਾ ਆ ਗਿਆ ਦੋ ਮਿੰਟ ਰੁਕ ਜਾਂਗੇ। ਆਪਣੀਆਂ ਮੱਝਾਂ ਕਰ ਰਹੀਆਂ ਇੰਜੋਏ, ਠੀਕ ਹੈ, ਨਹਾ ਰਹੀਆਂ।
ਹਾਂਜੀ ਮਿੱਤਰੋ, ਹੁਣ ਆਪਾਂ ਬਾਹਰ ਆਏ ਹਾਂ ਕੱਦੂ ਤੋੜਨ। ਇੱਕ ਤਾਂ ਮਿਲ ਗਿਆ ਕੱਦੂ ਆਪਾਂ ਨੂੰ, ਦੇਖ ਸਕਦੇ ਹੋ, ਤੇ ਇੱਕ ਅੱਧਾ ਹੋਰ ਮਿਲ ਜੇ ਤਾਂ ਵਧੀਆ ਜੀ।
ਭਿੰਡੀਆਂ ਤਾਂ ਇਹਨੇ ਪੱਟ ਕੇ, ਇਹ ਬਹੁਤ ਖਾਂਦਾ ਭਿੰਡੀਆਂ। ਇਹ ਵੀ ਮਾਰੀ ਕਹਿੰਦਾ ਮੰਮੀ ਜੀ ਅੱਕ ਗਿਆ, ਭਿੰਡੀਆਂ ਤਾਂ ਲੱਗੀ ਜਾਂਦੀਆਂ ਸੀ।
ਤੇ
ਦੇਖ,
ਮਿਲ ਨਹੀਂ ਰਿਹਾ ਅੰਦਰ ਹੀ।
ਮੈਂ ਕਿਹਾ ਕਿਸੇ ਹੋਰ ਦੇ, ਇਹ ਜਦੋਂ ਖਾਂਦਾ ਹੈ ਨਾ।
ਤੇ ਆਪਣੇ ਡੇਕਾਂ ਵੀ ਵਧੀਆ ਵੱਡੀਆਂ ਹੋ ਗਈਆਂ। ਇਹਦੇ ਕੱਦੂ ਕੱਦੂ ਨਹੀਂ ਮਿਲ ਰਿਹਾ, ਕੱਦੂ ਨਹੀਂ ਮਿਲ ਰਿਹਾ ਹੈਗਾ। ਮਿਲ ਜਾ ਭਰਾਵਾ, ਮਿਲ ਜਾ। ਇੱਥੇ ਵੀ ਬਹੁਤ ਮਿਹਨਤ ਕਰਨੀ ਪੈਂਦੀ ਹੈ ਬੱਲਾਂ ਦੇ। ਮੰਮੀ ਤੂੰ ਆ ਕੇ ਭਾਲ, ਮੈਨੂੰ ਤਾਂ ਮਿਲਦਾ ਨਹੀਂ। ਜਿਹੜੇ ਸਿੰਗੜ ਇਧਰ ਇਹਨਾਂ ਮਿਲ ਗਈ। ਭਾਲਣ ਵਾਸਤੇ ਵਿੱਚ ਮੈਦਾਨ ਦੇ ਵਿੱਚ ਭਾਲੀ ਜਾਂਦੇ ਕੱਦੂ ਜੀ।
ਮੈਂ ਤਾਂ ਡੰਡੇ ਨਾਲ ਦੇਖੂੰਗੀ ਭਰਾ, ਮੈਨੂੰ ਡਰ ਲੱਗਦਾ
ਪਹਿਲੀ ਮੰਮੀ ਦੇ ਉਂਗਲੀ ਕੁਛ ਉੱਤੇ ਹੋ ਰਿਹਾਗਾ ਤੇ ਹੁਣ ਮੰਮੀ ਇੱਥੋਂ ਭਾਲਣਗੇ ਕੱਦੂ।
ਹਨਾ। ਆ ਮੇਰੇ ਨਾ ਉਦਾਂ ਹੀ ਤੁਹਾਡੇ ਪਤਾ ਨਹੀਂ ਤਾਂ ਉਹਦੇ ਨਾਲ ਹੋ ਗਿਆ
ਮੰਮੀ ਨੂੰ ਕੱਦੂ ਨਹੀਂ ਮਿਲ ਰਿਹਾ,
ਆ ਕੋਈ ਡੱਕਾ ਸੀਗਾ, ਉਹਨੂੰ ਚੱਕ ਕੇ ਲੈ ਕੇ ਗਈ, ਤਿੰਨ ਦਿਨ ਤਿੰਨ ਦਿਨ ਚੱਕ ਕੇ ਲੈ ਕੇ ਜਾਂਦੀ ਰਹੀ ਹੈ।
ਮੈਨੂੰ ਤਾਂ ਦਿਖ ਨਹੀਂ ਰਿਹਾ ਕੱਦੂ ਕੋਈ।
ਬੂੰਦ ਤੂੰ ਨਹੀਂ ਅੱਜ ਫੇਰ ਨਾ ਦੇ ਦਈਏ।
ਦੇ ਦੇਣੇ ਤੂੰ ਹੀ ਇਹਨੂੰ, ਤੂੰ ਇਹਨੂੰ ਨਹੀਂ ਵੱਧ ਕੱਦੂ ਲੱਗਦਾ ਜਿੰਨੇ ਆਪਾਂ ਇਹਨੂੰ ਤੂੰ ਹੀ ਦੇਵਾਂਗੇ ਜੀ।
ਉਹਦੇ ਵਧੀਆ ਲੱਗ
ਇੱਧਰ ਫਲੀਆਂ ਵਾਧੂ ਲੱਗ ਰਹੀਆਂ, ਆਜੋ ਤੋੜ ਦੋ ਤੁਸੀਂ।
ਉਧਰ ਦੇਖ ਲੈ ਰਮਾਨ ਤੇ ਦੇਖ,
ਆਹੀ ਮਿਲਿਆ ਉਧਰ, ਤੂੰ ਦੇਖ ਲਾ। ਕੱਦੂ ਹੀ ਨਹੀਂ ਮਿਲ ਰਿਹਾ ਕੋਈ, ਮੈਨੂੰ ਲੱਗਦਾ ਕੋਈ ਤੋੜ ਕੇ ਭੱਜ ਗਿਆ।
ਮੈਨੂੰ ਤਾਂ ਆਪ ਲੱਗਦਾ ਦੇਖੂਗੀ। ਆ ਦੇਖ ਨੰਗਾ ਆਏਗਾ ਬੇਟਾ,
ਇੰਨੇ ਚ ਵੱਡੀ ਇੰਨੀ ਵੱਡੀ ਬੇਲ ਚ ਦੇਖੋ ਜੀ, ਇੱਕ ਕੱਦੂ ਹੀ ਮਿਲੇਗਾ, ਆਹੀ ਇਕੱਲਾ।
ਉਧਰ ਨੰਗਾ ਉਹ ਕਰਨ ਵਾਲਾ।
ਮੰਮੀ ਪਾ ਭਾਲ ਮੰਮੀ ਕੱਦੂ ਇਹਦਾ, ਇਹਦੇ ਵਿੱਚ ਉਹ ਉੱਤੇ ਚੜ ਉੱਤੇ ਚੜ ਗਈ ਇਹਦੇ ਬੇਲ, ਬੇਲ ਉੱਤੇ ਚੜ ਗਈ ਬੇਲ ਇਹਦੀ।
ਫੇਰ ਖਾ ਤੇ ਖਵਾਤੀਆਂ ਕਿਸੇ ਨੇ। ਵੇਲ ਨਹੀਂ ਥੋੜੀ ਖਾਧੀ। ਲਓ ਜੀ, ਹੁਣ ਆਪਣੀ ਮੱਝ ਪੀ ਰਹੀ ਹੈ ਪਾਣੀ। ਪਾਣੀ ਪੀ ਰਹੀਆਂ ਜੀ ਮੱਝਾਂ। ਦੇਖੋ ਜੀ, ਆਪਣੇ ਟਿਕਾਣੇ ਤੇ ਬੁੱਝਾ ਖਾਣਗੀਆਂ ਹੁਣ।